ਧੀਆਂ ਭੈਣਾਂ ਹਰ ਕਿਸੇ ਦੀਆਂ, ਹਰ ਕਿਸੇ ਦੀਆਂ ਇਦਾਂ ਹੀ ਮਰਨਗੀਆਂ। ਅੱਜ ਮੇਰੀ ਭੈਣ ਨਾਲ ਹੋਇਆ, ਸਾਡੀ ਧੀ ਨਾਲ ਧੱਕਾ, ਕੱਲ੍ਹ ਨੂੰ ਤੁਹਾਡੀਆਂ ਨਾਲ ਵੀ ਹੋ ਸਕਦਾ। ਜਿਹੜੇ ਲੋਕ ਫੇਸਬੁੱਕ ਤੇ, ਕਿਸੇ ਤੇ ਵੀ, WhatsApp ਤੇ ਕਮੈਂਟ ਕਰਦੇ ਆ, ਮਰ ਗਈ, ਗੰਦ ਖਤਮ ਹੋ ਗਿਆ, ਕੋਈ ਨਾ, ਇਹ ਕਿਸੇ ਨਾ ਕਿਸੇ ਟਾਈਮ ਸਾਡੀ ਜਗ੍ਹਾ ਤੁਸੀਂ ਵੀ ਖੜੇ ਹੋਵੋਗੇ, ਜੇ ਇਦਾਂ ਹੀ ਸਾਥ ਦਿਓਗੇ, ਜੇ ਇਦਾਂ ਹੀ ਬੋਲੋਗੇ। ਮੈਨੂੰ ਹੁਣ ਕੋਈ ਡਰ ਨਹੀਂ, ਜਿਹਨੇ ਮੈਨੂੰ ਮਾਰਨਾ ਮੈਨੂੰ ਵੀ ਮਾਰ ਦਿਓ। ਜੇ ਕਿਸੇ ਨੂੰ ਦੁੱਖ ਲੱਗਿਆ, ਮੇਰੇ ਕੋਲੇ ਖੁਦ ਆਵੋ, ਮੈਂ ਇਕੱਲੀ ਆ, ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੇਰੇ ਪਾਪਾ ਇਕੱਲੇ ਨੇ। ਹੁਣ ਅਸੀਂ ਡਰਦੇ, ਜੇ ਸਾਡੇ ਸੱਚ ਨੂੰ ਦਬਾਉਂਗੇ ਵੀ ਮੇਰੇ ਕੋਲੋਂ ਜੋ ਹੋਊਗਾ ਮੈਂ ਤਾਂ ਉਹ ਕਰੂੰਗੀ।
ਕੀ ਮੰਗ ਕਰਦੇ ਹੋ ਹੁਣ ਆਪਾਂ?
ਮੈਂ ਤਾਂ ਇਹੀ ਮੰਗ ਕਰਦੀ ਹਾਂ, ਜੋ ਬੋਲਦਾ ਉਹਨਾਂ ਲੋਕਾਂ ਦੇ ਵੀ ਮੂੰਹ ਤੇ ਚਪੇੜ ਮਾਰੀ ਜਾਵੇ। ਜਿੰਨੀ ਦੇਰ ਕਿਸੇ ਦੀ ਜ਼ਿੰਦਗੀ ਬਾਰੇ ਕੋਈ ਸੱਚ ਨਹੀਂ ਪਤਾ ਕਰੇ, ਇੱਕ ਹੱਥ ਨਾਲ ਤਾੜੀ ਕਦੇ ਨਹੀਂ ਵੱਜਦੀ।
ਸਖਤ ਸਜ਼ਾ ਦੀ ਮੰਗ ਕਰਦੇ ਹੋ?
ਸਖਤ ਸਜ਼ਾ ਜੀ, ਜੇ ਉਹਨੂੰ ਮੈਂ ਤਾਂ ਇਹ ਕਹਿੰਦੀ ਆ, ਜੋ ਕਾਨੂੰਨ ਆ ਉਹਨੂੰ ਫਾਂਸੀ ਹੋਣੀ ਚਾਹੀਦੀ ਆ। ਸਾਡੀ ਭੈਣ ਮਾਰੀ ਆ, ਸਾਡੇ ਘਰ ਦੀ ਧੀ ਮਰੀ ਆ, ਉਹਨਾਂ ਦੇ ਘਰ ਦਾ ਵੀ ਪੁੱਤ ਮਰਨਾ ਚਾਹੀਦਾ। ਪਤਾ ਲੱਗੂ ਜੋ ਸਾਨੂੰ ਦੁੱਖ ਲੱਗਿਆ ਉਹਦੇ ਮਾਂ ਨੂੰ ਵੀ ਦੁੱਖ ਲੱਗੂ। ਇੱਕ ਵਾਰੀ ਸਾਨੂੰ ਫੋਨ ਕਰਕੇ ਨਹੀਂ ਪੁੱਛਿਆ, ਸਾਡੀ ਭੈਣ ਨੂੰ ਮਾਰਿਆ, ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਦਿਖਾਇਆ, ਮਾਂ ਨੂੰ ਦਿਖਾਇਆ ਵੀਡੀਓ ਕਾਲ ਤੇ। ਕੀ ਉਹਦੇ ਕਾਲਜੇ ਠੰਡ ਪਾਉਣਾ ਚਾਹੁੰਦਾ ਸੀ? ਕੀ ਉਹਨਾਂ ਨੇ ਇਹੀ ਉਹਨੂੰ ਸਿਖਾ ਕੇ ਭੇਜਿਆ ਸੀ? ਪਿੱਛੇ ਬੱਚਿਆਂ ਨੂੰ ਵੀ ਸਿਖਾ ਕੇ ਸਾਨੂੰ ਬੁਲਾਉਂਦੇ ਆ, ਕਿਉਂ ਬੁਲਾਉਂਦੇ ਨੇ? ਨਿਊਜ਼।
ਦੁਖੀ ਹੋਈ ਇਹ ਭੈਣ ਆਪਣੇ ਜੀਜੇ ਨੂੰ ਅਤੇ ਉਸ ਦੇ ਕੰਮਾਂ ਨੂੰ ਕੋਸ ਰਹੀ ਹੈ, ਜਿਸ ਨੇ ਉਸ ਦੀ ਸੋਹਣੀ ਜਵਾਨ ਚੰਗੀ ਭੈਣ ਨੂੰ ਖਤਮ ਕਰ ਦਿੱਤਾ। ਕੈਨੇਡਾ ਦੇ ਵਿੱਚ ਰਹਿੰਦੀ ਧੀ ਨੇ ਜਦੋਂ ਆਪਣੀ ਮਾਂ ਨੂੰ ਵਿਦੇਸ਼ ਦੇ ਵਿੱਚ ਬੁਲਾ ਲਿਆ ਤਾਂ ਬਾਅਦ ਦੇ ਵਿੱਚ ਪਿਓ ਵੀ ਮਿੰਨਤਾਂ ਕਰਨ ਲੱਗਿਆ ਕਿ ਉਸ ਤੋਂ ਵੀ ਵਿਦੇਸ਼ ਬੁਲਾਇਆ ਜਾਵੇ। ਵਾਰ-ਵਾਰ ਉਹ ਕੁੜੀ ਦੇ ਸਹੁਰੇ ਪਰਿਵਾਰ ਜਾ ਕੇ ਇਹੀ ਆਖਦਾ ਸੀ ਕਿ ਮੈਨੂੰ ਉੱਥੇ ਭੇਜਿਆ ਜਾਵੇ। ਇਸੇ ਗੱਲਾਂ ਤੋਂ ਤੰਗ ਪਰੇਸ਼ਾਨ ਉਸ ਦਾ ਸਹੁਰਾ ਪਰਿਵਾਰ ਵੀ ਸੀ ਅਤੇ ਵਿਦੇਸ਼ ਦੇ ਵਿੱਚ ਰਹਿੰਦੀ ਉਹ ਪਤਨੀ ਵੀ। ਪਤਨੀ ਇਹੀ ਕਹਿੰਦੀ ਰਹੀ ਕਿ ਫਿਲਹਾਲ ਉਸ ਦੇ ਕੋਲ ਪੈਸੇ ਨਹੀਂ, ਪਰ ਹੁਣ ਜਦੋਂ ਉਸਨੇ ਆਪਣੇ ਪਤੀ ਨੂੰ ਕਿਸੇ ਤਰ੍ਹਾਂ ਦੇ ਨਾਲ ਵਿਦੇਸ਼ ਦੇ ਵਿੱਚ ਬੁਲਾਇਆ ਤਾਂ ਮਹਿਜ਼ 5 ਦਿਨਾਂ ਦੇ ਵਿੱਚ ਹੀ ਇਸ ਦਰਿੰਦੇ ਪਤੀ ਨੇ ਪਤਨੀ ਦੀ ਜਾਨ ਲੈ ਲਈ। ਵਿਦੇਸ਼ ਦੇ ਵਿੱਚ ਮਾਵਾਂ ਧੀਆਂ ਖੁਸ਼ੀ-ਖੁਸ਼ੀ ਰਹਿ ਰਹੀਆਂ ਸਨ, ਚੰਗੇ ਭਵਿੱਖ ਦੀ ਉਮੀਦ ਕੀਤੀ ਜਾ ਸਕਦੀ ਸੀ, ਪਰ ਜਿਹੜਾ ਕੁਝ ਉਸਦਾ ਇਹ ਪਤੀ ਇੱਥੇ ਰਹਿ ਕੇ ਪਰਿਵਾਰਿਕ ਮੈਂਬਰਾਂ ਦੇ ਨਾਲ ਕਰ ਰਿਹਾ ਸੀ ਅਤੇ ਜੋ ਸਕੀਮ ਬਣਾ ਕੇ ਆਇਆ ਸੀ, ਜੇਕਰ ਇਸ ਗੱਲ ਦਾ ਪਤਾ ਉਸ ਕੁੜੀ ਨੂੰ ਲੱਗ ਜਾਂਦਾ ਤਾਂ ਸ਼ਾਇਦ ਉਹ ਆਪਣੀ ਜ਼ਿੰਦਗੀ ਬਚਾ ਲੈਂਦੀ। ਦੱਸ ਦਈਏ ਕਿ ਇਹ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਜਗਰਾਉਂ ਤੋਂ ਕੈਨੇਡਾ ਆਪਣੀ ਧੀ ਨੂੰ ਮਿਲਣ ਗਈ ਵਿਅਕਤੀ ਨੇ ਉੱਥੇ ਪਹੁੰਚਣ ਤੇ ਆਪਣੇ 5 ਦਿਨਾਂ ਬਾਅਦ ਹੀ ਪਤਨੀ ਨੂੰ ਖਤਮ ਕਰ ਦਿੱਤਾ। ਦੋਸ਼ੀ ਨੇ ਆਪਣੀ ਪਤਨੀ ਨੂੰ ਪਹਿਲਾਂ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਮਾਰਿਆ ਤੇ ਇਸ ਦੀ ਵੀਡੀਓ ਬਣਾ ਕੇ ਆਪਣੀ ਮਾਂ ਨੂੰ ਭੇਜ ਦਿੱਤੀ। ਇੰਜ ਜਾਪ ਰਿਹਾ ਹੋਵੇ ਕਿ ਕਿਸ ਤਰ੍ਹਾਂ ਦੇ ਨਾਲ ਮੁੰਡਾ ਪਹਿਲਾਂ ਹੀ ਸਾਰੀ ਪਲੈਨਿੰਗ ਕਰਕੇ ਆਇਆ ਹੋਵੇ। ਘਟਨਾ ਦੀ ਸੂਚਨਾ ਮਿਲਦੇ ਹੀ ਕੈਨੇਡੀਅਨ ਪੁਲਿਸ ਨੇ ਮੁਲਜ਼ਮ ਨੂੰ ਕਾਬੂ ਕਰ ਲਿਆ। ਮ੍ਰਿਤਕਾ ਦੀ ਪਛਾਣ ਬਲਵਿੰਦਰ ਕੌਰ ਵਾਸੀ ਪਿੰਡ ਮੱਲਾ ਜਗਰਾਉਂ ਦੇ ਵਜੋਂ ਕੀਤੀ ਗਈ ਹੈ। ਇਸ ਮਾਮਲੇ ਸੰਬੰਧੀ ਮ੍ਰਿਤਕ ਦੇ ਪਿਤਾ ਹਿੰਮਤ ਸਿੰਘ ਨੇ ਦੱਸਿਆ ਕਿ ਉਸ ਦੀ ਲੜਕੀ ਬਲਵਿੰਦਰ ਕੌਰ ਉਮਰ 41 ਸਾਲ, ਜਿਸ ਦਾ ਵਿਆਹ ਜਗਪ੍ਰੀਤ ਸਿੰਘ ਦੇ ਨਾਲ, ਜੋ ਕਿ ਵਾਸੀ ਪੱਖਵਾਲ ਰੋਡ ਲੁਧਿਆਣਾ ਦਾ ਰਹਿਣ ਵਾਲਾ ਹੈ, ਉਸ ਦੇ ਨਾਲ ਸਾਲ 2000 ਦੇ ਵਿੱਚ ਕੀਤਾ ਗਿਆ ਸੀ।
ਵਿਆਹ ਤੋਂ ਬਾਅਦ ਹੀ ਸਹੁਰੇ ਪਰਿਵਾਰ ਵਾਲੇ ਦਾਜ ਦੀ ਮੰਗ ਕਰਨ ਲੱਗੇ, ਧੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ, ਪਰ ਉਹਨਾਂ ਦੇ ਵੱਲੋਂ ਆਵਾਜ਼ ਇਸ ਕਰਕੇ ਨਹੀਂ ਚੁੱਕੀ ਗਈ ਕਿਉਂਕਿ ਉਹ ਚਾਰ ਧੀਆਂ ਦਾ ਪਿਓ ਸੀ ਅਤੇ ਉਹ ਨਹੀਂ ਚਾਹੁੰਦਾ ਸੀ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਬਾਹਰ ਆਵੇ। ਜੇਕਰ ਕਾਰਵਾਈ ਕੀਤੀ ਜਾਂਦੀ ਤਾਂ ਬਾਕੀ ਧੀਆਂ ਦੀ ਜਾਨ ਦਾਅ 'ਤੇ ਲੱਗ ਜਾਣੀ ਸੀ, ਇਹ ਪਿਓ ਦਾ ਕਹਿਣਾ ਸੀ। ਇਸ ਕਰਕੇ ਉਹ ਚੁੱਪ ਸੀ। ਉਸ ਦੀ ਬੇਟੀ ਦੇ ਦੋ ਬੱਚੇ ਹਰਨੂਰਪ੍ਰੀਤ ਕੌਰ ਅਤੇ ਗੁਰਨੂਰ ਸਿੰਘ ਹਨ। ਹਿੰਮਤ ਸਿੰਘ ਨੇ ਦੱਸਿਆ ਕਿ ਬਲਵਿੰਦਰ ਕੌਰ ਨੇ ਆਪਣੀ ਧੀ ਹਰਨੂਰਪ੍ਰੀਤ ਕੌਰ ਨੂੰ ਸਾਲ 2020 ਦੇ ਵਿੱਚ ਆਇਲਸ ਕਰਨ ਤੋਂ ਬਾਅਦ ਕੈਨੇਡਾ ਪੜ੍ਹਨ ਦੇ ਲਈ ਭੇਜ ਦਿੱਤਾ ਸੀ। 2022 ਦੇ ਵਿੱਚ ਬਲਵਿੰਦਰ ਆਪਣੀ ਧੀ ਨੂੰ ਮਿਲਣ ਕੈਨੇਡਾ ਚਲੀ ਗਈ। ਇਸ ਦੌਰਾਨ ਹੀ ਜਵਾਈ ਜਗਪ੍ਰੀਤ ਵਾਰ-ਵਾਰ ਆਪਣੀ ਪਤਨੀ ਨੂੰ ਫੋਨ ਕਰਕੇ ਕਹਿੰਦਾ ਕਿ ਉਸ ਨੂੰ ਵੀ ਕੈਨੇਡਾ ਜਲਦੀ ਬੁਲਾਇਆ ਜਾਵੇ। ਹਾਲਾਂਕਿ ਉਸ ਕੁੜੀ ਦੇ ਕੋਲ ਉੱਥੇ ਪੈਸੇ ਨਹੀਂ ਸੀ, ਪਰ ਇਸ ਦੇ ਬਾਰ-ਬਾਰ ਜ਼ਿੱਦ ਕਰਨ ਤੋਂ ਬਾਅਦ ਦੋ ਵਾਰ ਰਿਫਿਊਜ਼ਲ ਵੀ ਆਈ। ਤੀਸਰੀ ਵਾਰ ਜਦੋਂ ਪੇਪਰਾਂ ਦੇ ਨਾਲ ਹੀ ਕੰਮ ਬਣ ਗਿਆ ਤਾਂ ਹਰਨੂਰਪ੍ਰੀਤ ਨੇ 11 ਮਾਰਚ 2024 ਨੂੰ ਆਪਣੇ ਪਿਤਾ ਜਗਪ੍ਰੀਤ ਸਿੰਘ ਨੂੰ ਕੈਨੇਡਾ ਬੁਲਾ ਲਿਆ। ਹਿੰਮਤ ਨੇ ਦੱਸਿਆ ਕਿ ਕੈਨੇਡਾ ਪਹੁੰਚਣ ਤੇ 5 ਦਿਨਾਂ ਬਾਅਦ ਹੀ ਉਸਨੇ ਬਲਵਿੰਦਰ ਕੌਰ ਨੂੰ ਚਾਕੂ ਮਾਰ-ਮਾਰ ਕੇ ਖਤਮ ਕਰ ਦਿੱਤਾ। ਇੰਨਾ ਹੀ ਨਹੀਂ, ਜਗਪ੍ਰੀਤ ਨੇ ਇਸ ਦੌਰਾਨ ਵੀਡੀਓ ਬਣਾ ਕੇ ਲੁਧਿਆਣਾ ਦੇ ਵਿੱਚ ਬੈਠੀ ਆਪਣੀ ਮਾਂ ਨੂੰ ਵੀ ਭੇਜੀ। ਜਦੋਂ ਇਸ ਦੇ ਬਾਰੇ ਉਹਨਾਂ ਦੇ 18 ਸਾਲਾ ਪੁੱਤ ਗੁਰਨੂਰ ਨੂੰ ਪਤਾ ਲੱਗਿਆ, ਉਸਨੇ ਇਹ ਵੀਡੀਓ ਦੇਖੀ ਤਾਂ ਉਸਨੇ ਹੀ ਪਰਿਵਾਰ ਨੂੰ ਇਸ ਸੰਬੰਧੀ ਸੂਚਿਤ ਕੀਤਾ ਕਿ ਕਿਸ ਤਰ੍ਹਾਂ ਦੇ ਨਾਲ ਉਸ ਦੀ ਮਾਂ ਦੀ ਜਾਨ ਲਈ ਗਈ ਹੈ। ਹਿੰਮਤ ਨੇ ਇਹ ਵੀ ਦੱਸਿਆ ਕਿ ਜਗਪ੍ਰੀਤ ਨੂੰ ਕੈਨੇਡੀਅਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਬੱਚੇ ਕਿਸ ਤਰ੍ਹਾਂ ਦੇ ਨਾਲ ਮਾਪਿਆਂ ਦੇ ਇਸ ਲੜਾਈ ਦੇ ਵਿੱਚ ਪੀਸੇ ਗਏ। 18 ਸਾਲ ਦਾ ਪੁੱਤ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਦੇਖ ਰਿਹਾ ਅਤੇ ਉਸ ਦੀ ਮਾਂ ਹੁਣ ਦੁਨੀਆ ਦੇ ਵਿੱਚ ਨਹੀਂ ਰਹੀ।
ਕੀ ਧੱਕਾ ਹੋਇਆ ਜੀ?
ਮੇਰਾ ਨਾਮ ਰਾਜਵਿੰਦਰ ਕੌਰ ਆ। ਬਲਵਿੰਦਰ ਕੌਰ ਮੇਰੀ ਭੈਣ ਸੀ, ਮੇਰੇ ਨਾਲੋਂ ਛੋਟੀ ਸੀਗੀ। ਪਹਿਲਾਂ ਉਹਨਾਂ ਦੀ ਬੇਟੀ ਗਈ ਸੀ ਬੈਂਡ ਲੈ ਕੇ ਅਤੇ ਉਹਨੂੰ ਬਾਹਰ ਭੇਜਿਆ, ਸਾਰਿਆਂ ਨੇ ਹੈਲਪ ਕੀਤੀ, ਅਸੀਂ ਵੀ ਕੀਤੀ, ਰਲ ਮਿਲ ਕੇ ਉਹਨੂੰ ਭੇਜਿਆ।
ਜੀ।
ਬਾਹਰ ਜਾ ਕੇ ਉਹ ਕਾਫੀ ਬਿਮਾਰ ਹੋ ਗਏ ਸੀ। ਉਹਨਾਂ ਨੂੰ ਬਾਹਰ ਜਾ ਕੇ ਪ੍ਰੋਬਲਮ ਆਈ, ਮੈਡੀਕਲ ਪ੍ਰੋਬਲਮ।
ਜੀ।
ਡਾਕਟਰ ਨੇ ਕਿਹਾ ਕਿ ਉਹਨਾਂ ਦੀ ਸਰਜਰੀ ਹੋਊਗੀ। ਫਿਰ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਕਿ ਇਹਨਾਂ ਦੀ ਕੇਅਰ ਵਾਸਤੇ ਕਿਸੇ ਨੂੰ ਚਾਹੀਦਾ। ਉਹਨਾਂ ਨੇ ਆਪਣੀ ਮਦਰ ਨੂੰ ਬੁਲਾਇਆ ਅਤੇ ਉਹਨਾਂ ਨੂੰ ਗਿਆ ਨੂੰ ਹੁਣ 2 ਸਾਲ ਹੋ ਗਏ ਸੀ,
ਜੀ।
2 ਸਾਲ ਦੇ ਕਰੀਬ ਹੋ ਗਏ ਸੀ। ਲਗਾਤਾਰ ਹੀ ਉਹਨਾਂ ਦਾ ਹਸਬੈਂਡ ਕਹਿ ਰਿਹਾ ਸੀ ਕਿ ਮੈਨੂੰ ਲੈ ਕੇ ਜਾਓ, ਮੈਨੂੰ ਵੀ ਬੁਲਾਓ।
ਜੀ।
ਉਹ ਆਪਣੀ ਬੱਚੀ ਨੂੰ ਵੀ ਦੇਖਦੇ ਸੀ ਅਤੇ ਉਹਦੀ ਸਟੱਡੀ ਵੀ ਕਰਵਾਉਂਦੇ ਸੀ, ਫੀਸਾਂ ਭਰਦੇ ਸੀ ਅਤੇ ਸਾਰਾ ਕੁਝ ਖੁਦ ਹੀ ਦੇਖਦੇ ਸੀ। ਉਹ ਬਿਮਾਰ ਹੋਣ ਦੇ ਨਾਤੇ ਅਤੇ ਉਹਨਾਂ ਨੂੰ ਸਾਰਾ ਕੁਛ ਉਹ ਆਪ ਹੀ ਕਰਵਾਉਂਦੇ ਸੀਗੇ ਅਤੇ ਇਹ ਕਹਿੰਦੇ ਸੀ ਵੀ ਸਾਨੂੰ ਜਲਦੀ ਬੁਲਾਓ। ਨਹੀਂ ਸੀ, ਉਹ ਕਹਿੰਦੇ ਸੀ ਹਜੇ ਮੇਰੀ ਮਨੀ ਪ੍ਰੋਬਲਮ ਹੈ, ਮੈਂ ਨਹੀਂ ਬੁਲਾ ਸਕਦੀ।
ਜੀ।
ਦੋ ਵਾਰੀ ਇਹਨਾਂ ਦਾ ਲਾਇਆ ਵੀ, ਉਹ ਰਿਫਿਊਜ਼ਲ ਆ ਗਈ। ਜਦੋਂ ਰਿਫਿਊਜ਼ਲ ਆ ਜਾਂਦੀ ਆ, ਬਲੇਮ ਸਾਨੂੰ ਕਰਦੇ ਆ, ਮੇਰੇ ਫਾਦਰ ਸਾਹਿਬ ਨੂੰ ਕਰਦੇ ਆ। ਇਕੱਲੇ ਪਾਪਾ ਘਰ ਸੀ, ਕਈ ਵਾਰੀ ਸਾਡੇ ਘਰ ਵੀ ਆਏ ਇਹਨਾਂ 'ਤੇ ਅਟੈਕ ਕਰਨ।
ਹੂੰ।
ਫਿਰ ਉਹਨਾਂ ਨੂੰ ਕਿਹਾ, ਬਸ ਜਿੱਦਾਂ ਕੋਈ ਮੈਂਟਲੀ ਅਪਸੈਟ ਜਾਂ ਕੁਛ ਹੋਰ ਜਾਂ ਪਿੱਛੇ ਤੋਂ ਉਹਨੂੰ ਕਿਹਾ ਜਾ ਰਿਹਾ, ਫੋਰਸ ਕਰੀ ਜਾ ਰਿਹਾ ਵੀ ਤੂੰ ਆਹ ਕਰ, ਆਹ ਕਰ, ਬਸ ਉਹ ਇੱਦਾਂ ਹੀ ਇੱਥੇ ਵਾਰੀ ਵਾਰੀ ਆਉਂਦਾ, ਸਾਨੂੰ ਸਭ ਨੂੰ ਤੰਗ ਕਰਦਾ। ਈਵਨ ਕਿ ਮੈਨੂੰ ਵੀ ਤੰਗ ਕਰਦਾ ਸੀ। ਮੇਰੇ ਸਹੁਰੇ ਘਰ ਵਾਲਿਆਂ ਨੂੰ ਵੀ ਫੋਨ ਕਰਕੇ ਬੋਲਦਾ ਸੀ, ਮੈਨੂੰ ਬੋਲਦਾ ਸੀ ਉੱਥੇ।
ਕੀ ਨਾਮ ਸੀ ਉਹਦਾ ਜੀਜੇ ਦਾ?
ਜਗਪ੍ਰੀਤ।
ਠੀਕ ਹੈ।
ਜਗਪ੍ਰੀਤ ਜਦੋਂ ਤੀਸਰੀ ਵਾਰੀ ਉਹਦਾ ਲਗਾਇਆ, ਪੇਪਰ ਅਪਲਾਈ ਕੀਤੇ, ਉਹਦਾ ਬਣ ਗਿਆ ਅਤੇ ਉਹ ਚਲਾ ਗਿਆ। ਪਰ ਜੋ ਇੱਥੇ ਬੋਲਦਾ ਸੀ, ਮੈਂ ਇਹਨੂੰ ਬਾਹਰ ਜਾ ਕੇ ਮਾਰ ਦੇਣਾ, ਮਾਰ ਦੇਣਾ, ਪਰ ਸਾਨੂੰ ਸੱਚ ਨਹੀਂ ਸੀ ਆਉਂਦਾ ਵੀ ਚਲੋ ਬੰਦਾ ਜੋ ਕਹਿੰਦਾ ਉਹ ਨਹੀਂ ਕਰਦਾ। ਪਰ ਉਹਦੇ ਮਨ ਵਿੱਚ ਉਹੀ ਗੱਲ ਰਹੀ, ਜੋ ਉਹਨੇ ਇੱਧਰ ਕਿਹਾ ਉਹ ਜਾ ਕੇ ਕੀਤਾ। ਉਹ ਇਹੀ ਕਹਿੰਦਾ ਸੀ, ਉਹ ਮੈਨੂੰ ਵੀ ਕਹਿੰਦਾ ਸੀ, ਮੇਰੇ ਹਸਬੈਂਡ ਨੂੰ ਕਹਿੰਦਾ ਸੀ, ਆਪਣੇ ਵਾਲੀ ਨੂੰ ਇੱਧਰ ਮਾਰ ਦੇ, ਮੈਂ ਆਪਣੇ ਵਾਲੀ ਨੂੰ ਕੈਨੇਡਾ ਮਾਰੂੰਗਾ। ਅੱਗੇ ਪਹਿਲਾਂ ਨਿਊਜ਼ ਆਈ ਆ, ਮੈਂ ਕੁਛ ਨਹੀਂ ਬੋਲਿਆ, ਖੁੱਲ੍ਹ ਕੇ ਨਹੀਂ ਬੋਲਿਆ, ਮੈਂ ਨਹੀਂ ਸਾਰਾ ਕੁਛ ਮੈਂ ਚੁੱਪ ਕਰਨਾ ਚਾਹੁੰਦੀ। ਹੁਣ ਜਦੋਂ ਮੈਨੂੰ ਹੀ ਬਲੇਮ ਕਰੀ ਜਾ ਰਿਹਾ, ਪਰ ਮੈਂ ਹੁਣ ਚੁੱਪ ਨਹੀਂ ਬਹਿੰਦੀ, ਮੈਂ ਚੁੱਪ ਨਹੀਂ ਬੈਠਣਾ। ਉਹ ਬੰਦੇ ਨੇ ਬੇਰਹਿਮੀ ਦੇ ਨਾਲ ਉਹਨੂੰ ਮਾਰਿਆ, ਬੇਰਹਿਮੀ ਦੇ ਨਾਲ ਮਾਰਿਆ। ਨਹੀਂ ਸੀ ਬਣਦੀ, ਮੀਆਂ ਬੀਬੀ ਦੀ ਨਹੀਂ ਬਣਦੀ, ਡਿਵੋਰਸ ਦੇ ਦਿੰਦਾ, ਅਲੱਗ ਵੀ ਨਹੀਂ ਸੀ ਰਹਿਣ ਦਿੰਦਾ। ਉਹਨੇ ਕਿਹਾ ਵੀ ਤੇਰੀ ਮੇਰੀ ਨਹੀਂ ਬਣਦੀ, ਆਪਾਂ ਅਲੱਗ ਰਹਿੰਦੇ। ਨਹੀਂ ਜੀ, ਅਲੱਗ ਵੀ ਨਹੀਂ ਰਹਿਣ ਦੇਣਾ। ਕਿਸੇ ਨੂੰ ਕਿਸੇ ਦੀ ਜ਼ਿੰਦਗੀ ਜਾਂ ਮੌਤ ਲੈਣ ਦਾ ਕੋਈ ਹੱਕ ਨਹੀਂ ਹੈਗਾ। ਉਹਨੇ ਕਿਉਂ ਮਾਰਿਆ, ਬਸ ਸਾਨੂੰ ਇਹ ਸਮਝ ਨਹੀਂ ਆਉਂਦੀ। ਜੇ ਹੁਣ ਉਹਨੇ ਮਾਰਿਆ ਨਹੀਂ, ਬੇਰਹਿਮੀ ਨਾਲ ਕਤਲ ਕੀਤਾ, ਮੇਰੀ ਬਾਹਰਲੀ ਸਰਕਾਰ ਨੂੰ ਵੀ ਇਹੀ ਅਪੀਲ ਆ, ਇੱਧਰ ਵੀ ਇਹੀ ਅਪੀਲ ਆ, ਮੌਤ ਦੀ ਸਜ਼ਾ ਮੌਤ। ਜੇ ਇਹੋ ਜਿਹੇ ਦਰਿੰਦਿਆਂ ਨੂੰ ਮੌਤ ਨਹੀਂ ਦਿੱਤੀ ਜਾਊਗੀ ਨਾ, ਧੀਆਂ ਭੈਣਾਂ ਹਰ ਕਿਸੇ ਦੀਆਂ, ਹਰ ਕਿਸੇ ਦੀਆਂ ਇੱਦਾਂ ਹੀ ਮਰਨਗੀਆਂ। ਅੱਜ ਮੇਰੀ ਭੈਣ ਨਾਲ ਹੋਇਆ, ਸਾਡੀ ਧੀ ਨਾਲ ਧੱਕਾ, ਕੱਲ੍ਹ ਨੂੰ ਤੁਹਾਡੀਆਂ ਨਾਲ ਵੀ ਹੋ ਸਕਦਾ। ਜਿਹੜੇ ਲੋਕ ਫੇਸਬੁੱਕ ਤੇ, ਕਿਸੇ ਤੇ ਵੀ, WhatsApp ਤੇ ਕਮੈਂਟ ਕਰਦੇ ਆ, ਮਰ ਗਈ, ਗੰਦ ਖਤਮ ਹੋ ਗਿਆ, ਕੋਈ ਨਾ, ਇਹ ਕਿਸੇ ਨਾ ਕਿਸੇ ਟਾਈਮ ਸਾਡੀ ਜਗ੍ਹਾ ਤੁਸੀਂ ਵੀ ਖੜੇ ਹੋਵੋਗੇ, ਜੇ ਇੱਦਾਂ ਹੀ ਸਾਥ ਦਿਓਗੇ, ਜੇ ਇੱਦਾਂ ਹੀ ਬੋਲੋਗੇ। ਮੈਨੂੰ ਹੁਣ ਕੋਈ ਡਰ ਨਹੀਂ, ਜਿਹਨੇ ਮੈਨੂੰ ਮਾਰਨਾ ਮੈਨੂੰ ਵੀ ਮਾਰ ਦਿਓ। ਜੇ ਕਿਸੇ ਨੂੰ ਦੁੱਖ ਲੱਗਿਆ, ਮੇਰੇ ਕੋਲੇ ਖੁਦ ਆਵੋ, ਮੈਂ ਇਕੱਲੀ ਹਾਂ, ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੇਰੇ ਪਾਪਾ ਇਕੱਲੇ ਨੇ। ਹੁਣ ਅਸੀਂ ਡਰਦੇ, ਜੇ ਸਾਡੇ ਸੱਚ ਨੂੰ ਦਬਾਉਂਗੇ ਵੀ ਮੇਰੇ ਕੋਲੋਂ ਜੋ ਹੋਊਗਾ ਮੈਂ ਤਾਂ ਉਹ ਕਰੂੰਗੀ।
ਕੀ ਮੰਗ ਕਰਦੇ ਹੋ ਹੁਣ ਆਪਾਂ?
ਮੈਂ ਤਾਂ ਇਹੀ ਮੰਗ ਕਰਦੀ ਹਾਂ, ਜੋ ਬੋਲਦਾ ਉਹਨਾਂ ਲੋਕਾਂ ਦੇ ਵੀ ਮੂੰਹ ਤੇ ਚਪੇੜ ਮਾਰੀ ਜਾਵੇ। ਜਿੰਨੀ ਦੇਰ ਕਿਸੇ ਦੀ ਜ਼ਿੰਦਗੀ ਬਾਰੇ ਕੋਈ ਸੱਚ ਨਹੀਂ ਪਤਾ ਕਰੇ, ਇੱਕ ਹੱਥ ਨਾਲ ਤਾੜੀ ਕਦੇ ਨਹੀਂ ਵੱਜਦੀ।
ਸਖਤ ਸਜ਼ਾ ਦੀ ਮੰਗ ਕਰਦੇ ਹੋ?
ਸਖਤ ਸਜ਼ਾ ਜੀ, ਜੇ ਉਹਨੂੰ ਮੈਂ ਤਾਂ ਇਹ ਕਹਿੰਦੀ ਹਾਂ, ਜੋ ਕਾਨੂੰਨ ਆ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ। ਸਾਡੀ ਭੈਣ ਮਾਰੀ ਆ, ਸਾਡੇ ਘਰ ਦੀ ਧੀ ਮਰੀ ਆ, ਉਹਨਾਂ ਦੇ ਘਰ ਦਾ ਵੀ ਪੁੱਤ ਮਰਨਾ ਚਾਹੀਦਾ। ਪਤਾ ਲੱਗੂ, ਜੋ ਸਾਨੂੰ ਦੁੱਖ ਲੱਗਿਆ ਉਹਦੇ ਮਾਂ ਨੂੰ ਵੀ ਦੁੱਖ ਲੱਗੂ। ਇੱਕ ਵਾਰੀ ਸਾਨੂੰ ਫੋਨ ਕਰਕੇ ਨਹੀਂ ਪੁੱਛਿਆ, ਸਾਡੀ ਭੈਣ ਨੂੰ ਮਾਰਿਆ, ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਦਿਖਾਇਆ, ਮਾਂ ਨੂੰ ਦਿਖਾਇਆ ਵੀਡੀਓ ਕਾਲ ਤੇ। ਕੀ ਉਹਦੇ ਕਾਲਜੇ ਠੰਡ ਪਾਉਣਾ ਚਾਹੁੰਦਾ ਸੀ? ਕੀ ਉਹਨਾਂ ਨੇ ਇਹੀ ਉਹਨੂੰ ਸਿਖਾ ਕੇ ਭੇਜਿਆ ਸੀ? ਪਿੱਛੇ ਬੱਚਿਆਂ ਨੂੰ ਵੀ ਸਿਖਾ ਕੇ ਸਾਨੂੰ ਬੁਲਾਉਂਦੇ ਆ, ਕਿਉਂ ਬੁਲਾਉਂਦੇ ਨੇ? ਨਿਊਜ਼ ਆਉਂਦੀ ਹੈ, ਜੇ ਤੁਸੀਂ ਕ੍ਰਾਈਮ ਕੀਤਾ ਤਾਂ ਨਿਊਜ਼ ਆਊਗੀ, ਨਾ ਕਰਦੇ, ਨਾ ਦਬਾ ਲੈਂਦੇ। ਬਹੁਤ ਲੋਕਾਂ ਨੇ ਬਹੁਤ ਕੁਝ ਝੱਲੀ ਜਾਂਦੇ ਆ, ਕਿ ਧੀਆਂ ਭੈਣਾਂ ਨਹੀਂ ਕੁਛ ਹੋਈ ਜਾਊਗਾ।
ਮੰਗ ਕਰਦੇ ਹੋ ਸਰਕਾਰ ਬੋਡੀ ਲਿਆਉਣ 'ਚ ਤੇ ਹੈਲਪ ਕਰੇ?
ਉਹ ਅਜੇ ਦੇਖਿਆ ਨਹੀਂ, ਦੇਖਦੇ ਹਾਂ। ਜੇ ਪਰ ਸਾਡੇ ਨਾਲ ਕੋਈ ਵੀ ਬੱਚੇ ਜਾਂ ਕੋਈ ਨਹੀਂ ਖੜੂ, ਅਸੀਂ ਬੋਡੀ ਆਪਣੇ ਕੋਲੇ ਲੈ ਕੇ ਆਵਾਂਗੇ। ਅਸੀਂ ਕਿਸੇ ਦੇ ਕੋਲੇ ਛੱਡਣੀ ਨਹੀਂ, ਅਸੀਂ ਕਿਸੇ ਦੇ ਕੋਲੇ ਛੱਡਣੀ ਨਹੀਂ। ਉਹਦੇ ਸਹੁਰੇ ਪਰਿਵਾਰ ਵਾਲਾ ਬੋਡੀ ਤੱਕ ਜਾਵੇ, ਮੈਂ ਨਹੀਂ ਚਾਹੁੰਦੀ। ਹਾਂ, ਬੇਟਾ ਜਾਊਗਾ, ਉਹ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਉਹ ਉਹਨਾਂ ਦਾ ਆਪਣਾ ਬੇਟਾ।
ਨਾਮ ਬੇਟੀ ਦੀ ਮੌਤ ਹੋਈ ਹੈ, ਕੀ ਕਹੋਗੇ ਤੁਸੀਂ ਵੀ?
ਸਤਿ ਸ੍ਰੀ ਅਕਾਲ ਜੀ। ਸਰ, ਇਹਨਾਂ ਦੀ ਬੇਟੀ ਉੱਥੇ ਵਿਆਹੀ ਵੀ ਸੀ ਲੁਧਿਆਣੇ ਅਤੇ ਉਹਦੀ ਬੇਟੀ ਕੈਨੇਡਾ ਚਲੀ ਗਈ ਸੀ, ਉਹਨਾਂ ਦੀ ਮਾਂ ਨੂੰ ਬੁਲਾ ਲਿਆ ਸੀ, ਕੋਈ ਉਹਨੂੰ ਪ੍ਰੋਬਲਮ ਸੀਗੀ।
ਹੂੰ। ਹੂੰ।
ਹੁਣ 5 ਕੁ ਦਿਨ ਹੋਏ ਆ ਵੀ ਇਹਨਾਂ ਦੇ ਜਵਾਈ ਗਏ ਸੀ ਉੱਥੇ ਅਤੇ ਰੱਬ ਜਾਣੇ ਉਹਨਾਂ ਦੇ ਘਰੇ ਕੀ ਹੋਇਆ ਕੀ ਨਹੀਂ ਹੋਇਆ, ਅਤੇ ਉਹਨਾਂ ਨੇ ਜਾ ਕੇ ਇਹਦੀ ਬੇਟੀ ਦਾ ਕਤਲ ਕਰਕੇ ਆਪਦੀ ਮਾਂ ਨੂੰ ਵੀਡੀਓ ਪਾਤੀ ਵੀ ਆਹ ਕੁਛ ਹੋਇਆ ਹੋਣਾ, ਵਾਅਦਾ ਕਰਕੇ ਗਿਆ ਹੋਣਾ ਜਾਂ ਜਿਵੇਂ ਮਤਲਬ ਵੀ ਕਹਿ ਕੇ ਗਿਆ ਹੋਣਾ, ਜਿਵੇਂ ਇਹ ਦੱਸ ਰਹੇ ਆ ਵੀ ਵੀਡੀਓ ਪਾਤੀ, ਉੱਥੋਂ ਇਹਨਾਂ ਨੂੰ ਪਤਾ ਲੱਗਿਆ।
ਹੂੰ। ਹੂੰ। ਜੀ। ਹਾਂ ਹਾਂ। ਹੂੰ।
ਪਰ ਇਹ ਵਿਚਾਰਾ ਗਰੀਬ ਪਰਿਵਾਰ ਆ, ਆਪਦੀ ਮਸਾਂ ਰੋਜੀ ਰੋਟੀ ਤੋਰਦੇ ਆ ਅਤੇ ਇਹਨਾਂ ਨੇ ਅੱਜ ਤੱਕ ਹਜੇ ਦਰਖਾਸਤ ਵੀ ਦਿੱਤੀ ਨਹੀਂ, ਥਾਣੇ ਵੀ ਰਿਪੋਰਟ ਨਹੀਂ ਕੀਤੀ, ਪਰ ਇਹਨਾਂ ਨੂੰ ਇੰਨਾ ਕੁ ਟੌਰਚਰ ਕਰ ਰਿਹਾ ਜਿਵੇਂ ਦਬਾਉਣ ਦੀ ਗੱਲ, ਤੁਸੀਂ ਬੋਲੋ ਨਾ ਜਾਂ ਐਂ ਕਰੋ।
ਹੂੰ।
ਪਰ ਅਸੀਂ ਕਹਿੰਦੇ ਹਾਂ ਵੀ ਸਰਕਾਰਾਂ ਅੱਗੇ, ਦੋਨਾਂ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ ਵੀ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਅਤੇ ਉਹ ਦੂਜਿਆਂ ਤਾਂ ਕੁਛ ਨਹੀਂ ਲੱਗਦੀ ਜਿੱਥੇ ਮਾਰਤੀ, ਇਹਨਾਂ ਦੀ ਬੇਟੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ, ਇੱਥੇ ਉਹਨਾਂ ਦਾ ਸੰਸਕਾਰ ਕਰਨਾ ਚਾਹੁੰਦੇ ਆ।
ਜੀ। ਠੀਕ ਹੈ ਜੀ।
ਅਸੀਂ ਤਾਂ ਦੋਨਾਂ ਸਰਕਾਰਾਂ ਨੂੰ ਇਹੀ ਮੰਗ ਕਰਦੇ ਹਾਂ, ਕੈਨੇਡਾ ਸਰਕਾਰ ਦਿੱਤਾ ਜਾਵੇ।
ਜੀ, ਹੁਣ ਜਿਹੜਾ ਵੀ ਉਹਨਾਂ ਨਾਲ ਧੱਕਾ ਹੋਇਆ ਵੀ ਉਹਦੀ ਬਣਦੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਉਹ ਧੱਕਾ ਕੀਤਾ ਜੀ ਇਹਨਾਂ ਉਹ ਸਾਰਿਆਂ ਨੂੰ ਪਤਾ ਵੀ ਹੁਣ ਆਪਾਂ ਨੂੰ ਫੇਸਬੁੱਕ 'ਤੇ ਵੀ ਆਪਾਂ ਦੇਖਦੇ ਹਾਂ ਵੀ ਵਿਚਾਰੀ ਉਹ ਜਵਾਨ ਸੀਗੀ, ਮਾਰਤੀ ਉਹ, ਕਿ ਜਿਹਦੀ ਧੀ ਚਲੀ ਗਈ ਉਹਨੂੰ ਪਤਾ ਗਾ।
ਹੂੰ।
ਹੁਣ ਜਿਹੜੇ ਕਮੈਂਟ ਕਰਦੇ ਆ ਅਤੇ ਉਹ ਤਾਂ ਗਲਤ ਕਰਦੇ ਆ ਨਾ, ਇਹਨਾਂ ਦੀ ਹਮਦਰਦੀ ਤਾਂ ਕੋਈ ਨਹੀਂ ਸੁਣਦਾ।
ਜੀ।
ਹਲੇ ਤੱਕ ਇਹਨਾਂ ਨੇ ਉਹਨਾਂ ਦੇ ਸਹੁਰੇ ਪਰਿਵਾਰ 'ਤੇ ਕੋਈ ਬਲੇਮ ਨਹੀਂ ਲਾਇਆ, ਉੱਥੇ ਰਿਪੋਰਟ ਵੀ ਨਹੀਂ ਦਿੱਤੀ, ਪਰ ਇਹ ਹੁਣ ਕਹਿ ਰਹੇ ਆ ਵੀ ਹੁਣ ਅਸੀਂ ਕਰਾਂਗੇ।
ਜੀ, ਠੀਕ।
ਧੰਨਵਾਦ।
ਪਤੀ ਸੀ, ਉਹ ਕਹਿੰਦੇ ਇੱਕ ਵੀ ਫੋਟੋ ਨਾ ਪਾਓ ਭਾਈ, ਆਪਾਂ ਨਹੀਂ ਪਾਵਾਂਗੇ, ਦੁਨੀਆ ਪਾਊ।
ਹੂੰ।
ਉਹ ਫਿਰ ਉਹਨੂੰ ਵੀ ਕਹਿੰਦੇ ਤੁਸੀਂ ਕਿਹਾ ਹੋਊ, ਆਪਾਂ ਤਾਂ ਨਹੀਂ ਕਿਹਾ।
ਹੂੰ।
ਸੱਚ ਵਾ, ਜਿੰਨਾ ਮਰਜ਼ੀ ਦਬਾ ਲਓ, ਇਹ ਤਾਂ ਕਿਤੇ ਨਾ।